ਰਹਿੰਦਾ ਤੇ ਛੇ ਮਹੀਨੇ ਬੰਬੇ ਰਹਿੰਦਾ। ਕੱਲ ਨੂੰ ਲੋੜ ਪਈ ਕਿੱਥੇ ਜਾ ਕੇ ਲੱਭੋਗੇ? ਪਿੰਡ ਉਹਦਾ ਸੰਗਰੂਰ ਦੇ ਵਿੱਚ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਉਹ ਅੱਜ ਠੀਕ ਹੈ ਸਰਕਾਰ ਦੇ ਦਬਾਅ, ਸਰਕਾਰ ਦੇ ਪ੍ਰੈਸ਼ਰ 'ਚ ਚੋਣ ਤਾਂ ਲੜ ਰਿਹਾ ਹੈ, ਉਹਦੇ ਤੇ ਆਬਜੈਕਸ਼ਨਾਂ ਹੋਈਆਂ ਕਿ ਉਹ ਐਸਸੀ ਭਾਈਚਾਰੇ ਨਾਲ ਸੰਬੰਧ ਨਹੀਂ ਰੱਖਦਾ। ਉਹਦਾ ਸਕੂਲ ਦੇ ਵਿੱਚ ਦਾਖਲਾ ਸਰਟੀਫਿਕੇਟ ਜਿਹੜਾ, ਉਹਦੇ ਦਾਖਲਾ ਸਰਟੀਫਿਕੇਟ ਤੇ ਲਿਖਿਆ ਕਿ ਇਹ ਮਰਾਸੀ ਭਾਈਚਾਰੇ ਨਾਲ ਸੰਬੰਧਿਤ ਹੈ, ਉਹ ਮਜ਼ਹਬੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਨਹੀਂ ਹੈ। ਉਹਦੇ ਮਰਦਮਸ਼ੁਮਾਰੀ ਦਾ ਸਰਟੀਫਿਕੇਟ ਹੈ, ਉਹਦੇ ਵਿੱਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨਾਲ ਸੰਬੰਧਿਤ ਹੈ। ਤੇ ਕੀ ਸਾਡੇ ਹਲਕੇ ਦੇ ਵਿੱਚੋਂ ਇਹਨਾਂ ਨੂੰ ਇੱਕ ਵੀ ਮਜ਼ਹਬੀ ਸਿੱਖ ਭਾਈਚਾਰੇ ਤੋਂ ਬੰਦਾ ਨਹੀਂ ਮਿਲਿਆ ਜਿਹੜਾ ਇੱਥੇ ਚੋਣ ਲੜ ਸਕੇ? ਠੀਕ ਹੈ, ਰਿਟਰਨਿੰਗ ਅਫਸਰ ਨੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਉਹਦੀ ਚੋਣ ਦੀ ਜਿਹੜੀ ਆਬਜੈਕਸ਼ਨ ਸੀ ਉਹਨੂੰ ਰੱਦ ਕਰਤਾ, ਪਰ ਇਹ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਕੇਸ ਜਾਣੇ ਆ, ਕਈਆਂ ਨੇ ਆਬਜੈਕਸ਼ਨਾਂ ਫਾਈਲ ਕੀਤੀਆਂ, ਇਹਦੀ ਇਲੈਕਸ਼ਨ ਰੱਦ ਹੋਣੀ ਹੈ। ਤੁਸੀਂ ਮੇਰੀ ਗੱਲ ਅੱਜ ਯਾਦ ਰੱਖਿਓ, ਇੱਥੇ ਵੋਟ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਦੂਜੇ ਪਾਸੇ ਇੱਕ ਉਹ ਸਿੱਲੀ ਸਿੱਲੀ ਆਉਂਦੀ ਹੈ ਹਵਾ, ਹੁਣ ਤਾਂ ਤੱਤੀ ਤੱਤੀ ਹੋ ਗਈ ਹੋਣੀ ਹੈ ਮੈਨੂੰ ਲੱਗਦਾ ਉਹਨੂੰ। ਮੈਂ ਹੈਰਾਨ ਹੈ ਯਾਰ ਉਸ ਬੰਦੇ ਤੇ। ਵੇਖੋ ਸ਼ਬਦਾਵਲੀ ਉਹਦੀ, ਵੇਖੋ ਹੰਕਾਰ ਉਹਨੂੰ ਭਾਜਪਾ ਦੀ ਸਰਕਾਰ ਦਾ ਕਿੰਨਾ। ਕਹਿੰਦਾ ਮੈਂ ਦੋ ਤਰੀਕ ਤੋਂ ਬਾਅਦ ਵੇਖੂੰਗਾ, ਇਹਨਾਂ ਦੇ ਨਾਂ ਨੋਟ ਕਰ ਲਓ ਸਾਰਿਆਂ ਦੇ।
ਮੈਂ ਉਹਨੂੰ ਕਹਿਣਾ ਚਾਹਣਾ, ਹੰਸ ਤੋਂ ਕਿਤੇ ਮੋਰ ਨਾ ਬਣਾ ਦੇਣ ਲੋਕ ਤੈਨੂੰ, ਮਾੜਾ ਜਿਹਾ ਸੰਭਲ ਕੇ ਚੱਲ ਵੀਰਾ। ਇੱਥੇ ਜਿਹੜੇ ਪਿੰਡ ਜਾਂਦਾ ਨਿਕਲਦਾ ਤੂੰ ਮਸਾਂ ਉੱਥੇ ਜਾ ਕੇ, ਤੇ ਦੋ ਸੌ ਪੁਲਿਸ ਵਾਲੇ ਦਾ ਘੇਰਿਆ ਹੁੰਦਾ ਤੇ ਉੱਥੇ ਬੜ੍ਹਕਾਂ ਮਾਰੀ ਜਾਂਦਾ। ਤੀਜੀ ਉਹ ਬੀਬੀ ਕਾਂਗਰਸ ਦੀ, ਉਹ ਅਮਰੀਕਾ ਦੀ ਗ੍ਰੀਨ ਕਾਰਡ ਹੋਲਡਰ ਹੈ। ਜਿਵੇਂ ਕੈਨੇਡਾ ਦਾ ਪੀਆਰ ਹੁੰਦਾ, ਉਹ ਅਮਰੀਕਾ ਦੀ ਗ੍ਰੀਨ ਕਾਰਡ ਹੋਲਡਰ ਹੈ। ਸਿਰਫ ਚੋਣ ਲੜਨ ਵਾਸਤੇ ਵੀਹ ਦਿਨ ਪਹਿਲਾਂ ਇੱਥੇ ਆਈ ਹੈ ਤੇ ਚੋਣ ਲੜ ਕੇ ਫਿਰ ਉਹਨੇ, ਕਿਉਂਕਿ ਗ੍ਰੀਨ ਕਾਰਡ ਜਿਹਦੇ ਕੋਲੇ ਹੁੰਦਾ ਉਹਨੂੰ ਸਾਲ 'ਚ ਅੱਠ ਮਹੀਨੇ ਉੱਥੇ ਲਾਉਣੇ ਪੈਂਦੇ ਆ ਅਮਰੀਕਾ 'ਚ, ਫਿਰ ਕਿੱਥੇ ਲੱਭਾਂਗੇ ਆਪਾਂ ਇਹਨਾਂ ਨੂੰ? ਸੋ ਇੱਕ ਫੈਸਲਾ ਸੋਚ ਸਮਝ ਕੇ ਕਰਿਓ, ਚੰਗੇ ਮਾੜੇ ਦਾ ਫਰਕ ਦੇਖ ਕੇ ਕਰਿਓ, ਕੰਮ ਕਰਨ ਵਾਲਿਆਂ ਤੇ ਲਾਰੇ ਲਾਉਣ ਵਾਲਿਆਂ 'ਚ ਫਰਕ ਰੱਖ ਕੇ ਕਰਿਓ। ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਬਾਦਲ ਸਾਹਿਬ ਨੇ ਆਪਾਂ ਨੂੰ ਦਿੱਤਾ, ਸਰਦਾਰ ਰਾਜਵਿੰਦਰ ਸਿੰਘ, ਇੱਕ ਪੰਥਕ ਪਰਿਵਾਰ ਚੋਂ, ਟਕਸਾਲੀ ਅਕਾਲੀ ਪਰਿਵਾਰ ਚੋਂ, ਜਿਸ ਪਰਿਵਾਰ ਦਾ ਇਤਿਹਾਸ ਹੈ ਪੰਥ ਦੀ ਤੇ ਪੰਜਾਬ ਦੀ ਸੇਵਾ ਦਾ। ਇਹਨਾਂ ਦੇ ਪਿਤਾ ਜੀ ਸਰਦਾਰ ਸੀਤਲ ਸਿੰਘ ਜੀ ਤਿੰਨ ਵਾਰ ਧਰਮਕੋਟ ਹਲਕੇ ਚੋਂ ਐਮਐਲਏ ਰਹੇ।